ਕੰਮ ਵੇਖੋ ਜੀ, ਸਾਡੇ ਸ਼ਹਿਰ ਦੇ ਵਿੱਚ ਸਮਾਰਟ ਸਿਟੀ ਆ, ਵੇਖੋ ਗੰਦ ਥੱਲੇ ਡਿੱਗਣ ਡਿਆ। ਇਹ ਉੱਤੇ ਕਵਰ ਕਰਨ ਲਈ ਕਿਹਾ ਜਾਂਦਾ ਅੰਮ੍ਰਿਤਸਰ ਦੇ ਵਿੱਚ, ਤਾਂ ਕੂੜਾ ਵੇਖੋ ਥੱਲੇ ਡਿੱਗਣ ਡਿਆ ਪੁਲ ਤੋਂ ਲੋਕਾਂ ਦੀਆਂ ਗੱਡੀਆਂ ਦੇ ਉੱਤੇ, ਤੇ ਇਹਨਾਂ ਨੂੰ ਮਾਸਾ ਸ਼ਰਮ ਨਹੀਂ ਇਹਨਾਂ ਲੋਕਾਂ ਨੂੰ। ਇਹ ਸੜਕ ਤੇ ਗੰਦਗੀ ਪੈਣ ਡਈ ਆ, ਪਰ ਇਹਨਾਂ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ। ਇਹ ਕੰਮ ਵੇਖੇ ਜੀ ਇਹਨਾਂ ਲੋਕਾਂ ਦੇ, ਸਰਕਾਰ ਵੱਲੋਂ ਇੱਕ ਕਵਰ ਕਰਨ ਦੇ ਲਈ ਇਹਨਾਂ ਨੂੰ ਕਿਹਾ ਜਾਂਦਾ ਵੀ ਉੱਪਰ ਜਿਹੜਾ ਵਾ ਕੂੜਾ ਜਦੋਂ ਤੁਸੀਂ ਲੈ ਕੇ ਜਾਂਦੇ ਜੇ, ਇਹਨੂੰ ਕਵਰ ਕਰ ਦਿਆ ਕਰੋ, ਜਿਹੜਾ ਡਿੱਗੇ ਨਾ। ਔਰ ਅਨੇਕਾਂ ਕਰੋੜਾਂ ਰੁਪਈਏ ਜਿਹੜੇ ਸਾਫ ਸਫਾਈ ਲਈ ਆ ਰਹੇ, ਮੈਨੂੰ ਸਮਝ ਨਹੀਂ ਆਉਂਦੀ ਵੀ ਜਦੋਂ ਤਨਖਾਹਾਂ ਮਿਲਦੀਆਂ ਇਹਨਾਂ ਨੂੰ, ਪ੍ਰੋਪਰ ਹਰ ਚੀਜ਼ ਸਰਕਾਰ ਵੱਲੋਂ ਮੁਹੱਈਆ ਹੁੰਦੀ ਹੈ, ਤੇ ਫਿਰ ਆਹ ਕੂੜਾ ਲੋਕਾਂ ਦੇ ਉੱਤੇ ਜਿਹੜੇ ਵਿਚਾਰੇ ਤਿਆਰ ਹੋ ਕੇ ਆਉਂਦੇ ਆ ਜਾਂ ਕੋਈ ਬਾਹਰੋਂ ਆਉਂਦੇ ਆ, ਇਹ ਉੱਡ ਉੱਡ ਕੇ ਉਹਨਾਂ ਤੇ ਡਿੱਗਣ ਡਿਆ, ਕਿੱਥੋਂ ਤੱਕ ਜਾਇਜ਼ ਆ? ਆਪਣੀ ਡਿਊਟੀ ਭਾਈ ਚੰਗੀ ਤਰ੍ਹਾਂ ਕਰੋ। ਸ਼ਹਿਰ ਦੇ ਵਿੱਚ ਜਿਹੜੇ ਲੋਕ ਸਾਰੇ ਇੱਥੋਂ ਦੇ ਨਹੀਂ, ਬਾਹਰੋਂ ਵੀ ਆਉਂਦੇ ਲੋਕ। ਜਦੋਂ ਬਾਹਰੋਂ ਲੋਕ ਘੁੰਮਣ ਆਉਂਦੇ ਆ ਤੇ ਸਾਡੀ ਛਵੀ ਖਰਾਬ ਹੁੰਦੀ ਇਹਦੇ ਨਾਲ। ਇਦਾਂ ਜਿਹੜਾ ਵਾ ਕੂੜੇ ਨੂੰ ਢੱਕ ਕੇ ਖੜ੍ਹਾ ਕਰੋ। ਲੋਕਾਂ ਦੇ ਮੂੰਹ ਤੇ ਡਿੱਗਣ ਡਿਆ ਵਾ, ਕਿਸੇ ਦੀ ਗੱਡੀ ਦੇ ਉੱਤੇ ਡਿੱਗਣ ਡਿਆ, ਜੇ ਕੋਈ ਮੋਟਰਸਾਈਕਲ ਤੇ ਜਾਂਦਾ ਵਿਚਾਰਾ, ਉਹਨਾਂ ਤੇ ਗੰਦੇ ਲਿਫਾਫੇ ਡਿੱਗਣ ਡਿਆ। ਸੋ ਇਹਦੇ ਵੱਲ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਧਿਆਨ ਦੇਣ ਔਰ ਸਫਾਈ ਕਰਮਚਾਰੀ ਵੀ ਧਿਆਨ ਦੇਣ ਇਹਦੇ ਵੱਲ। ਧੰਨਵਾਦ।